ਇੱਥੇ ਤੱਕ ਸੁਣਨ 'ਚ ਵੀ ਆ ਰਿਹਾ ਵੀ ਲੋਕਾਂ ਦੇ ਚੋਰੀ ਕਰਨ ਤੋਂ ਬਾਅਦ ਵੀ ਉਹਨਾਂ ਦੇ ਘਰੇ ਤਾਲੇ ਲਾ ਜਾਂਦੇ ਨੇ ਚੋਰ, ਇਹਨਾਂ ਬਾਰੇ ਕੀ ਕਹਿਣਾ ਆਪ ਜੀ ਦਾ?
ਵੀ ਕੋਈ ਬੰਦਾ ਜ਼ਮਾਨਤ ਦੇਣ ਨਾ ਜਾਵੇ, ਅਸੀਂ ਪੂਰਾ ਭਰੋਸਾ ਦਿੰਦੇ ਹਾਂ ਵੀ ਕੋਈ ਵੀ ਬੰਦਾ ਜਿਹੜਾ ਨਸ਼ੇ 'ਚ ਜਾਊਗਾ ਜਾਂ ਚੋਰੀ 'ਚ ਜਾਊਗਾ, ਉਹਦੇ ਮਗਰ ਪਿੰਡ ਦਾ ਕੋਈ ਬੰਦਾ ਨਾ ਜ਼ਮਾਨਤ ਦੇਣ ਜਾਊਗਾ, ਨਾ ਥਾਣੇ ਜਾਊਗਾ।
ਇਸ ਮਸਲੇ 'ਚ ਇਕੱਠੇ ਹੋ ਜਾਓ, ਬਾਕੀ ਪਾਰਟੀ ਬਾਜ਼ੀਆਂ ਨੂੰ ਆਪਾਂ ਨੂੰ ਬਥੇਰੇ ਹੈਗੇ, ਵੋਟਾਂ ਵੇਲੇ ਕਰ ਲਿਆ ਕਰਾਂਗੇ।
ਮੇਨ ਤਾਂ ਚਾਰ ਕੁ ਹੁੰਦੇ ਨੇ, ਬਾਕੀ ਤਾਂ ਉਹ ਪੱਟਣ ਵਾਲੇ ਨੇ ਜਵਾਕਾਂ।
ਕੁਛ ਕਈ ਮਤਲਬ ਬੰਦੇ ਇਦਾਂ ਦੇ ਆ ਵੀ ਉਹ ਆਪ ਕਰਦੇ ਨਹੀਂ, ਉਹ ਜਿਹੜੇ ਇਹਨਾਂ ਨੂੰ ਮਤਲਬ ਨਾਲ ਵੀ ਤੂੰ ਮੇਰਾ ਚੀਜ਼ ਵੇਚ ਤਾਂ ਤੂੰ ਆਪਦਾ ਵਿੱਚੋਂ ਖਰਚਾ ਕੱਢੀਂ। ਦੋ ਤਿੰਨ ਬੰਦੇ ਹੈਗੇ ਆ, ਤੁਹਾਨੂੰ ਨਾਮ ਦੱਸਾਂਗੇ ਜੀ ਉਹਨਾਂ ਦੇ। ਤੇ ਕੁਛ ਸਾਡੇ ਇੱਕ ਦੋ ਹੈਗੇ ਆ ਵੀ ਜਿਹੜੇ ਜਿੰਨਾ ਮਰਜ਼ੀ ਸਮਾਨ ਚੋਰੀ ਦਾ, LCD ਵੇਚ ਕੇ ਜਾਣੀ ਆ ਮੈਨੂੰ ਦੇ ਜਾ, ਸਿਲੰਡਰ ਦੇ ਕੇ ਜਾਣਾ ਦੇ ਜਾ, ਉਹ ਵੀ ਬੰਦੇ ਹੈਗੇ ਆ ਜੀ।
ਉਹ ਵੀ ਲਿਖਾ ਦਿਓ, ਉਹ ਵੀ ਇਸੇ ਤੇ ਕੀਤਾ 411 ਦੇ ਵਿੱਚ।
ਉਹ ਤਾਂ ਜੇ ਤੁਸੀਂ ਹੁਣ ਵੀ ਕੋਈ ਦੋ ਬੰਦੇ ਭੇਜ ਕੇ ਕਿਤੇ ਰੇਡ ਮਾਰ ਦੋ ਨਾ, ਅੱਧੇ ਪਿੰਡ ਦਾ ਸਮਾਨ ਉਹਨਾਂ ਦੇ ਘਰੋਂ ਨਿਕਲ।
ਉਹਨਾਂ ਨੂੰ ਰੱਖ ਲੈਂਦੇ ਨੇ ਪੂਰੇ।
ਇਹ ਤਾਂ ਨਹੀਂ ਕੋਈ ਬਦਮਾਸ਼ ਆ ਵੀ ਆਪਣੇ 'ਚ ਹੁੰਦਾ ਕੁਝ ਪਰਸੈਂਟ, ਇਲਾਜ ਫਿਰ ਰਲ ਮਿਲ ਕੇ ਹੋਊ ਸਾਰਿਆਂ ਨਾਲ।
ਸਾਡੇ ਕੋਲੇ ਭਈਆ ਸੀ ਜੀ, ਉਹ ਲੱਗ ਗਿਆ ਥਾਣੇ, ਸਰਪੰਚ ਨੇ ਵੀ ਕਿਹਾ ਵੀ ਇਹਦਾ ਕਿਵੇਂ ਕਰੀਏ, ਪਿੰਡੋਂ ਕੱਢੋ। ਉਹਨੂੰ ਅਸੀਂ ਹਾਰ ਕੇ ਆਪ ਕਿਹਾ ਵੀ ਤੂੰ ਇੱਥੋਂ ਪਿੰਡੋਂ ਚਲਿਆ ਜਾ, ਨਹੀਂ ਤੇਰਾ ਨਾ ਤਾਂ ਪੁਲਿਸ ਨੂੰ ਸੁੱਟਣਾ, ਨਹੀਂ ਤੈਨੂੰ ਕੁੱਟੂ ਕੋਈ, ਮਾਰੂ।
ਇਹ ਸੰਪਰਕ ਮੀਟਿੰਗ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਹੈ ਸੀਨੀਅਰ ਅਫਸਰਾਂ ਦੀ ਹਦਾਇਤਾਂ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ। ਉਹਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਘੁਡਾਣੀ ਤੁਹਾਡੇ ਪਿੰਡ ਆਏ ਸੀਗੇ। ਡੀਐਸਪੀ ਸਾਹਿਬ, ਮੈਂ ਤੇ ਹੋਰ ਇਹਨਾਂ ਦਾ ਇਕੱਠ ਕਰਕੇ ਪਿੰਡ ਵਾਸੀਆਂ ਦਾ ਤੇ ਇਹਨਾਂ ਨਾਲ ਆਪਸ ਦੇ ਵਿੱਚ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਕਿ ਜੋ ਇਹਨਾਂ ਨੂੰ ਦੁੱਖ ਤਕਲੀਫਾਂ ਆ ਰਹੀਆਂ ਪਿੰਡ ਦੇ ਵਿੱਚ, ਕੋਈ ਨਸ਼ੇ ਨਾਲ ਸੰਬੰਧਿਤ ਹੈ, ਕੋਈ ਚੋਰੀਆਂ ਨਾਲ ਸੰਬੰਧਿਤ ਹੈ ਜਾਂ ਕੋਈ ਹੋਰ ਇਹਨਾਂ ਦੀ ਕੋਈ ਆਪਣੀ ਕੋਈ ਪਰਸਨਲ ਪ੍ਰੋਬਲਮ ਹੈਗੀ ਹੈ ਜਿਹੜੀ ਕਿ ਥਾਣੇ ਲੈਵਲ ਤੇ ਹੱਲ ਹੋ ਸਕਦੀ ਹੈ, ਡੀਐਸਪੀ ਦਫ਼ਤਰ ਤਾਂ ਜਾਂ ਐਸਐਸਪੀ ਸਾਹਿਬ ਦੇ ਲੈਵਲ ਤੱਕ ਹੱਲ ਹੋ ਸਕਦੀ ਹੈ, ਉਸ ਸੰਬੰਧ ਵਿੱਚ ਮੀਟਿੰਗ ਕੀਤੀ ਹੈ ਤਾਂ ਜੋ ਸਾਡਾ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਗੈਪ ਹੈ ਪੁਲਿਸ ਦਾ ਤੇ ਆਮ ਪਬਲਿਕ ਦਾ, ਉਹ ਖਤਮ ਹੋ ਸਕੇ।
ਇੱਕ ਐਸਐਚਓ ਸਾਹਿਬ, ਜਿਹੜੀਆਂ ਇੱਥੇ ਚੋਰੀਆਂ ਦੀਆਂ ਵਾਰਦਾਤਾਂ ਨੇ, ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਇੱਥੇ ਤੱਕ ਸੁਣਨ 'ਚ ਵੀ ਆ ਰਿਹਾ ਵੀ ਲੋਕਾਂ ਦੇ ਚੋਰੀ ਕਰਨ ਤੋਂ ਬਾਅਦ ਵੀ ਉਹਨਾਂ ਦੇ ਘਰੇ ਤਾਲੇ ਲਾ ਜਾਂਦੇ ਨੇ ਚੋਰ, ਇਹਨਾਂ ਬਾਰੇ ਕੀ ਕਹਿਣਾ ਆਪ ਜੀ ਦਾ?
ਨਹੀਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜਿਹੜੀਆਂ ਚੀਜ਼ਾਂ ਹੈਗੀਆਂ। ਜਿਹੜੇ ਬਾਕੀ ਨਸ਼ੇੜੀ ਬੰਦੇ ਨੇ, ਜਿਹੜਾ ਨਸ਼ਾ ਕਰਦੇ, ਨਸ਼ੇ ਦੀ ਪੂਰਤੀ ਵਾਸਤੇ ਉਹ ਚੋਰੀਆਂ ਕਰਨ ਦੀ ਆਦਤ ਉਹਨਾਂ ਨੂੰ ਪੈ ਹੀ ਜਾਂਦੀ ਹੈ, ਕਿਉਂਕਿ ਉਹਨੂੰ ਨਸ਼ਾ ਆਪਣੇ ਘਰ ਦਾ ਸਮਾਨ ਵੇਚਣ ਤੋਂ ਸ਼ੁਰੂ ਕਰਦੇ ਨੇ, ਫਿਰ ਉਹ ਨਾਲ ਦੇ ਕਿਸੇ ਗੁਆਂਢੀ ਦਾ ਵੇਚਦੇ ਨੇ, ਇਸ ਤਰ੍ਹਾਂ ਕਰਕੇ ਉਹ ਚੋਰੀਆਂ ਕਰਦੇ। ਕੋਈ ਨਹੀਂ, ਜਿਹੜੀ ਵੀ ਕੋਈ ਗੱਲ ਹੋਏਗੀ ਅਸੀਂ ਟਰੇਸ ਕਰ ਲਾਂਗੇ।
ਕੀ ਅੱਜ ਮੀਟਿੰਗ 'ਚ ਮਤੇ ਹੋਏ ਨੇ ਜੀ?
ਹਾਂਜੀ, ਜਿਹੜਾ ਅੱਜ ਮੀਟਿੰਗ ਦਾ ਮੇਨ ਮੋਟਿਵ ਸੀ ਉਹ ਸਾਈਬਰ ਕ੍ਰਾਈਮ ਦਾ ਸੀ। ਤੇ ਬਾਕੀ ਅਸੀਂ ਐਸਐਚਓ ਸਾਹਿਬ ਨੂੰ ਬੇਨਤੀ ਕਰੀ ਆ ਵੀ ਜਿਹੜਾ ਨਸ਼ੇ ਦਾ ਪ੍ਰਚਲਨ ਆ ਬਹੁਤ ਜ਼ਿਆਦਾ ਵੱਧ ਚੁੱਕਿਆ। ਇਹਨਾਂ ਨੇ ਭਰੋਸਾ ਵੀ ਦਿੱਤਾ। ਜਿਹੜੀ ਗੱਲ ਤੁਸੀਂ ਚੋਰੀਆਂ ਦੀ ਕਰੀ ਆ, ਉਹ ਕੱਲ੍ਹ ਅਸੀਂ ਜਦ ਇਹਨਾਂ ਨੂੰ ਫੋਨ ਕਰਿਆ, ਇਹਨਾਂ ਨੇ ਉਸੇ ਟਾਈਮ ਤਿੰਨ ਸਬ ਇੰਸਪੈਕਟਰ ਭੇਜੇ ਅਤੇ ਜਿਹੜੇ ਬੰਦਿਆਂ 'ਤੇ ਸ਼ੱਕ ਸੀ ਉਹ ਚੱਕ ਲਏ ਸੀ ਤੇ ਉਹਨਾਂ ਤੋਂ ਕਲੂ ਮਿਲੇ ਨੇ ਤੇ ਬਹੁਤ ਜਲਦੀ ਆਪਾਂ ਨੂੰ ਵਧੀਆ ਸਿੱਟੇ 'ਤੇ ਪਹੁੰਚਾਂਗੇ ਆਪਾਂ, ਆਪਾਂ ਨੂੰ ਬਹੁਤ ਕਾਮਯਾਬੀ ਮਿਲੂਗੀ ਜੀ।
ਕਿਉਂਕਿ ਮੀਟਿੰਗ ਪਹਿਲਾਂ ਵੀ ਹੋਈ ਸੀਗੀ, ਜਦੋਂ ਵੀ ਨਸ਼ੇ ਦੇ ਮੁੱਦੇ ਤੇ ਹੋਈ ਸੀਗੀ, ਪੁਲਿਸ ਪ੍ਰਸ਼ਾਸਨ ਪੂਰਾ ਸਾਥ ਦਿੰਦਾ, ਪੰਚਾਇਤ ਵੀ ਪੂਰਾ ਸਾਥ ਦਊਗੀ ਜੀ?
ਬਿਲਕੁਲ, ਬਿਲਕੁਲ, ਅਸੀਂ ਪੂਰਾ ਸਾਥ ਦੇਵਾਂਗੇ, ਅੱਗੇ ਵੀ ਦਿੱਤਾ, ਹੁਣ ਵੀ ਦੇਵਾਂਗੇ ਤੇ ਭਵਿੱਖ 'ਚ ਵੀ ਦੇਵਾਂਗੇ ਜੀ।
ਕਿਸੇ ਬੰਦੇ ਨੂੰ ਛਡਾਉਣ ਤੱਕ ਨਹੀਂ ਜਾਣਗੇ?
ਨਹੀਂ, ਬਿਲਕੁਲ ਜੀ, ਪਿੱਛੇ ਵੀ ਜਾਂ ਬੰਦੇ ਫੜੇ ਸੀ, ਕੋਈ ਵੀ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਛਡਾਉਣ ਨਹੀਂ ਸੀ ਗਿਆ। ਅਤੇ ਹੁਣ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਵੀ ਇਹੀ ਕਿਹਾ ਵੀ ਕੋਈ ਬੰਦਾ ਜ਼ਮਾਨਤ ਦੇਣ ਨਾ ਜਾਵੇ। ਅਸੀਂ ਪੂਰਾ ਭਰੋਸਾ ਦਿੰਦੇ ਹਾਂ ਵੀ ਕੋਈ ਵੀ ਬੰਦਾ ਜਿਹੜਾ ਨਸ਼ੇ 'ਚ ਜਾਊਗਾ ਜਾਂ ਚੋਰੀ 'ਚ ਜਾਊਗਾ, ਉਹਦੇ ਮਗਰ ਪਿੰਡ ਦਾ ਕੋਈ ਬੰਦਾ ਨਾ ਜ਼ਮਾਨਤ ਦੇਣ ਜਾਊਗਾ, ਨਾ ਥਾਣੇ ਜਾਊਗਾ।
ਕਿਉਂਕਿ ਆਪਾਂ ਰੋਜ਼ ਦੇਖਦੇ ਹਾਂ ਕਿਸੇ ਦਾ ਵੱਢ ਵਢਈਆ ਚੱਲਦਾ, ਕਿਸੇ ਦਾ ਕੱਟ ਕਟਈਆ ਚੱਲਦਾ, ਕਿੰਨੀਆਂ ਵਾਰਦਾਤਾਂ ਲੋਕ ਡਰਦੇ ਮਹਿਸੂਸ ਕਰ ਰਹੇ ਨੇ। ਇਹ ਤੇ ਹੈ ਤੁਹਾਡੀ ਕੋਈ ਗੱਲ?
ਬਿਲਕੁਲ, ਸਾਰਿਆਂ ਦੀ ਮੇਨ ਜੜ੍ਹ ਨਸ਼ਾ ਹੀ ਹੈ ਜੀ। ਉਹੀ ਸਾਡੀ ਪ੍ਰਾਇਓਰਟੀ ਆ ਵੀ ਨਸ਼ੇ ਦੇ ਖਿਲਾਫ ਜਿੰਨਾ ਅਸੀਂ ਐਕਟਿਵ ਹੋਵਾਂਗੇ, ਇਹ ਵਾਰਦਾਤਾਂ ਉਸੇ ਤਰ੍ਹਾਂ ਠੱਲ ਹੋਣੀਆਂ ਨੇ। ਤੁਹਾਨੂੰ ਪਤਾ ਵੀ ਨਸ਼ੇ 'ਚ ਪਤਾ ਨਹੀਂ ਲੱਗਦਾ ਇਹਨਾਂ ਨੂੰ, ਨਸ਼ੇ ਕਰਕੇ ਹੀ ਇਹ ਸਾਰੀ ਸਮੱਸਿਆ।
ਚਲੋ ਧੰਨਵਾਦ ਜੀ ਤੁਹਾਡਾ। ਤੁਸੀਂ ਪਿੰਡ ਦੇ ਲੋਕ ਖੜੇ ਨੇ ਬਾਈ ਜੀ ਸਾਰੇ। ਇਹ ਅੱਜ ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣੇ ਵਿਖੇ ਮੀਟਿੰਗ ਹੋਈ ਸੀ ਜਿਹੜੀ।